ਆ ਗੱਡੀ ਵਾਲੇ, ਆ ਨੋਵਾ ਵਾਲੇ ਜਿਹੜੇ ਘਰੇ ਬੈਠੇ ਆ, ਛੱਡ ਦੋ ਜੀ, ਹੁਣ ਨਹੀਂ ਬਹਿੰਦੇ ਘਰੇ। ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਗੀਜ਼ਾ ਕਾਟਨ ਦਾ 700 ਰੁਪਏ ਦਾ ਚੱਕੋ। ਆ ਚੱਕੋ ਲੇਲਣ ਦਾ ਕੁੜਤਾ ਪਜਾਮਾ, ਪਿਓਰ ਗੀਜ਼ਾ ਦੁਬਈ ਵਾਲਾ। ਓਏ ਕੈਮਰੇ ਵਾਲੇ ਵੀਰੇ, ਕੈਮਰੇ ਵਾਲੇ ਵੀਰੇ, ਅੱਖ ਮਾਰਦੇ ਮਾੜੀ ਜੀ ਇਹਦੇ ਤੇ। ਇਹ ਆ ਕੁੜਤਾ ਪਜਾਮਾ ਦੁਬਈ ਵਾਲਾ, ਬਾਜ਼ਾਰਾਂ 'ਚ 3-3 ਹਜ਼ਾਰ ਦਾ। ਓਏ ਬਾਜ਼ਾਰਾਂ 'ਚ ਕੋਕਾ ਕੋਲਾ ਪਿਆ ਕੇ, ਬਰਗਰ ਖਵਾ ਕੇ ਤੁਹਾਨੂੰ ਕੁੜਤੇ ਪਜਾਮੇ ਤੇ ਲੁੱਟ ਲੈਂਦੇ ਆ। ਆ ਚੱਕੋ ਦੁਬਈ ਵਾਲਾ ਕੁੜਤਾ ਪਜਾਮਾ 1200 ਚ ਲੈ ਜਾਓ। ਓਏ ਕਲੱਬ ਇਟਾਲੀਆ ਦੀ ਪੇਪਰ ਕਾਟਨ, ਪੇਪਰ ਕਾਟਨ ਆਲੋ। ਐਮਪੀ, ਐਮਐਲਏ, ਮੁੱਖ ਮੰਤਰੀ, ਮੰਤਰੀ ਉਹ ਨਹੀਂ ਇਕੱਲੇ ਪਾਉਣਗੇ, ਆਮ ਲੋਕ, ਪਿੰਡਾਂ ਵਾਲੇ, ਮੋਟਰਾਂ ਵਾਲੇ, ਖੇਤੀਬਾੜੀ ਕਰਨ ਵਾਲੇ, ਆ ਜਿਹੜੇ ਝੋਨਾ ਲਾ ਕੇ ਜਾਂਦੇ ਆ, ਆ ਖੇਤ 'ਚ ਬੈਠੇ ਜਿਹੜੀ ਵੀਡੀਓ ਦੇਖੀ ਜਾਂਦੇ ਆ, ਉਹ ਵੀ ਪਾਉਣਗੇ, ਕਿਉਂਕਿ ਕੁੜਤਾ ਪਜਾਮਾ ਸਿਰਫ 1500 ਰੁਪਏ ਦਾ। ਜੇ ਥਾਰ ਕਾਲੀ ਰੱਖੀ ਹੈ, ਗੱਡੀ ਲੰਡੀ ਵੀ ਕਾਲੀ ਰੱਖੀ ਹੈ, ਮੋਟਰਸਾਈਕਲ ਸਪਲੈਂਡਰ ਜੇ ਕਾਲਾ ਰੱਖਿਆ ਤੇ ਕੁੜਤਾ ਪਜਾਮਾ ਵੀ ਕਾਲਾ ਹੀ ਪਾਊਗਾ। ਰੇਟ ਕੀ ਹੈ? ਬਾਜ਼ਾਰ 'ਚ 1800 ਦਾ, ਮਾਤੂ ਸ਼੍ਰੀ ਮਹਿਲਾ 900 ਰੁਪਏ ਦਾ।
ਦੇਖੋ ਜੀ, ਭਾਵੇਂ ਤੁਸੀਂ ਪਿੰਡਾਂ ਦੇ ਆਮ ਘਰਾਂ ਦੇ ਮੁੰਡੇ ਹੋ, ਅੱਜ ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ, ਚਾਹੇ ਤੁਸੀਂ ਖੇਤਾਂ 'ਚ ਕੰਮ ਕਰਦੇ ਹੋ, ਚਾਹੇ ਤੁਸੀਂ ਫੈਕਟਰੀਆਂ 'ਚ ਕੰਮ ਕਰਦੇ ਹੋ, ਚਾਹੇ ਤੁਸੀਂ ਕਿਸੇ ਕੋਲ ਜੌਬ ਕਰਦੇ ਹੋ, ਪਰ ਭਰਾਵੋ ਅੱਜ ਫਾਇਦਾ ਕਰਨਾ ਆਮ ਘਰਾਂ ਦੇ ਮੁੰਡਿਆਂ ਨੂੰ, ਪਿੰਡਾਂ ਵਾਲਿਆਂ ਨੂੰ, ਸ਼ਹਿਰਾਂ ਵਾਲਿਆਂ ਨੂੰ ਹੀਰੋ ਬਣਾਉਣਾ, ਐਕਟਰ ਬਣਾਉਣਾ, ਮਾਡਲ ਬਣਾਉਣਾ, ਪਰ 5-5 ਹਜ਼ਾਰ ਰੁਪਈਆ ਨਹੀਂ ਖਰਚਣਾ ਪੈਣਾ। 5-5 ਹਜ਼ਾਰ ਵਾਲਾ ਕੁੜਤਾ ਪਜਾਮਾ 1500 ਚ ਦੇਣਾ, 1500 ਚ।
ਕੁੜਤੇ ਪਜਾਮੇ ਰੰਗਦਾਰ ਵੀ ਬਣਾਉਣਗੇ, ਪਰ 15-1500 ਨਹੀਂ ਲਾਉਣਗੇ। 700 ਰੁਪਏ ਦਾ ਕੁੜਤਾ ਪਜਾਮਾ, 700 ਰੁਪਏ ਦਾ ਕੁੜਤਾ ਪਜਾਮਾ, 700 ਦਾ ਕੁੜਤਾ ਪਜਾਮਾ। ਓਏ ਆ ਜਾਓ, ਹੁਣ ਵਧੀਆ ਦੀ ਗੱਲ ਕਰ ਲੈਨੇ ਆ। ਕੋਈ ਕਹਿੰਦਾ ਮੈਂ ਸਿਆਰਾਮ ਲੈਣਾ, ਕੋਈ ਕਹਿੰਦਾ ਮੈਂ ਰੇਮੰਡ ਲੈਣਾ, ਕੋਈ ਕਹਿੰਦਾ ਮੈਂ ਕਲੱਬ ਇਟਾਲੀਆ ਲੈਣਾ।
ਹੂੰ
ਆਜੋ Matu Shree Dastar ਤੇ ਆਜੋ। ਆ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਆ ਖੋਲ ਕੇ ਦਿਖਾ ਕੈਮਰੇ ਵਾਲਿਆ, ਆ ਨਾਲ ਢਿੱਡ ਤੇ ਲਾ ਕੇ ਦਿਖਾ, ਆ ਰੰਗ ਦੇਖ ਚੜਦਾ।
ਹੂੰ ਹੂੰ
ਕੀ ਰੇਟ ਹੈ? ਕੀ ਰੇਟ ਹੈ? 1400 ਰੁਪਏ ਦਾ, 5000 ਵਾਲਾ 1400 ਰੁਪਏ ਦਾ।
ਦੇਖੋ ਜੀ, ਭਾਵੇਂ ਆਲ ਓਵਰ ਬਣਾ ਲਓ, ਭਾਵੇਂ ਮੈਚ ਕਰਕੇ ਬਣਾ ਲਓ, ਭਾਵੇਂ ਗ੍ਰੇ ਲੈ ਜਾਓ, ਗ੍ਰੀਨ ਲੈ ਜਾਓ, ਬਲੂ ਲੈ ਜਾਓ, ਫਿੱਕਾ ਲੈ ਲਓ, ਗੂੜਾ ਲੈ ਜਾਓ, ਚਿੱਟਾ ਲੈ ਲਓ, ਨੀਲਾ ਲੈ ਲਓ, ਪੀਲਾ ਲੈ ਲਓ, ਉਹ ਜਿਹੜਾ ਮਰਜ਼ੀ ਕੁੜਤਾ ਪਜਾਮਾ। ਕੁੜਤੇ ਪਜਾਮਿਆਂ 'ਚ ਤਾਂ ਰੰਗ ਦਿਖਾਤੇ, ਚਿੱਬ ਕੱਢਦੇ।
ਉਹ ਚੱਬ ਤਾਂ ਸ਼ਰਟਾਂ 'ਚ ਵੀ ਕੱਢ ਦਾਂਗੇ। ਓਏ ਆਫਿਸ ਵਾਲੇ ਵੀਰੇ ਵਾਸਤੇ ਸ਼ਰਟ ਲੈ ਆਂਦੀ, ਓਏ ਆ ਗਈ ਮੇਰੇ ਭਰਾ ਵਾਸਤੇ, ਕਹਿੰਦੇ ਸ਼ਗਨਾਂ ਵਾਲੀ ਸ਼ਰਟ ਲੈ ਆਂਦੀ, ਓਏ ਕਹਿੰਦੇ ਦਾਜ ਵਰੀ, ਓਏ ਵਿਆਹ ਵਾਲੇ ਦਿਨ ਵਾਲੀ ਵੀ ਸ਼ਰਟ ਲੈ ਆਂਦੀ। ਓਏ ਰਾਇਲ ਕਲਾਸ ਸ਼ਰਟ ਆ, ਇਹ 5-5 ਹਜ਼ਾਰ ਦੀਆਂ ਨਹੀਂ, 3-3 ਹਜ਼ਾਰ ਦੀਆਂ ਨਹੀਂ, 300, 400, 500, 600 ਇਹ ਰੇਟ ਹੈ।
ਉਹ ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ 2 ਪੀਸ ਕੋਟ ਪੈਂਟ 10-10 ਹਜ਼ਾਰ ਰੁਪਏ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, 10,000 ਵਾਲਾ 2 ਪੀਸ ਕੋਟ ਪੈਂਟ 2995 ਚ ਲੈ ਜਾਓ। ਜਿਹੜਾ 3 ਪੀਸ ਕੋਟ ਪੈਂਟ ਬਾਜ਼ਾਰਾਂ 'ਚ ਜਾ ਕੇ 15-15 ਹਜ਼ਾਰ ਦਾ ਲੈਂਦੇ ਹੋ, ਸਾਡੇ ਕੋਲ ਆ ਜਾਓ, 3760 ਚ ਲੈ ਜਾਓ। ਬਾਈ ਜੀ, ਇੱਕ ਮੇਰਾ ਭੁਲੇਖਾ ਦੂਰ ਕਰ ਦਿਓ, ਵਹਿਮ ਦੂਰ ਕਰ ਦਿਓ। 2 ਪੀਸ ਕੋਟ ਪੈਂਟ ਦੀ ਸਿਲਾਈ ਬਾਜ਼ਾਰ 'ਚ 4500, 3 ਪੀਸ ਕੋਟ ਪੈਂਟ ਦੀ ਸਿਲਾਈ 5000 ਤੋਂ 6000, ਤੁਸੀਂ ਕਹਿੰਦੇ ਹੋ 2995 ਸਿਲਾਈ ਕਰਕੇ ਕੱਪੜਾ ਨਾਲ ਆਹ, ਤੁਸੀਂ ਕਹਿੰਦੇ ਹੋ 3760 ਚ। ਉਹ ਰੰਗ ਰੂੰਗ ਹੈਗਾ ਕਿਤੇ? ਕੱਪੜਾ ਮਾੜਾ ਤੇ ਨਹੀਂ ਦੇਈ ਜਾਂਦੇ?
ਓਏ ਕੱਪੜਾ ਮਾੜੇ ਦਾ ਵਹਿਮ ਕੱਢ ਦਿੰਨੇ ਆ। ਆ ਫੜੋ ਇਧਰਲੇ ਪਾਸੋਂ ਕੱਪੜਾ।
ਚੱਲ ਵੇ, ਆ ਜਾ, ਆ ਜਾ, ਆ ਜਾ ਵੇ, ਆ ਜਾ, ਆ ਲੈ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓਏ ਇਹਨੂੰ ਨਹੀਂ ਕੁਝ ਹੋਣਾ, ਓਏ ਇਹਨੂੰ ਨਹੀਂ।
ਐਦਾਂ ਨਹੀਂ, ਐਦਾਂ ਨਹੀਂ, ਐਦਾਂ ਨਹੀਂ ਨਾ, ਪਰੇ ਹੋ, ਪਰੇ ਹੋ, ਪਰੇ ਹੋ, ਪਰੇ ਹੋ।
ਆ ਜਾ, ਆ ਜਾ, ਹੋ ਗਿਆ।
ਆ ਲੈ, ਆ ਦੇਖੋ, ਇਹ ਅੱਜ ਐ ਇੱਥੇ ਆ ਚੱਕ, ਆ ਚੱਕ, ਆ ਲੈ, ਆ ਆ ਆ ਲੈ, ਖਿੱਚ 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 ਖਿੱਚ।
ਓ ਥੱਕ ਜਾਓਗੇ ਓਏ,
ਲੈ ਕੱਪੜਾ ਵੀ ਟੌਪ ਦਾ, ਕੁਆਲਿਟੀ ਵੀ ਟਕ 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 ਕੜ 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 ਕਰਦਾ ਕੱਪੜਾ।
ਨਹੀਂ ਟੁੱਟਦਾ ਏ। ਰੰਗ ਆ ਜਾਓ, ਆ ਵੇਖੋ, ਆ ਲਾਈਟ, ਓਏ ਡਾਰਕ, ਓਏ ਜਿੰਨੇ ਮਰਜੀ ਟੈਨ, ਖਾਕੀ, ਸਟੀਲ ਗ੍ਰੇ, ਲਾਈਟ ਗ੍ਰੇ।
ਰੰਗ ਹੈਗੇ, ਦੇਖੋ ਦੇਖੋ,
ਓਏ ਰੇਟ 2995, 2995। ਯੂਪੀ ਤੋਂ, ਲਖਨਊ ਤੋਂ, ਬਰੇਲੀ ਦੇ ਕਹਿੰਦੇ ਕਹਾਉਂਦੇ ਮੁਸਲਮਾਨ ਕਾਰੀਗਰ ਆ ਮੇਰੇ ਭਰਾ, ਮੇਰੇ ਵੀਰ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਉਹ ਟੇਲਰਾਂ ਦਾ ਜਿਹੜਾ 2900।
ਸਾਹ ਲੈ ਲਾ, ਸਾਹ ਲੈ ਲਾ, ਸਾਹ ਲੈ ਲਾ। ਉਹ ਬਾਈ 2995 3760 ਤਾਂ ਹੈਗਾ।
ਉਹ ਭਾਜੀ
ਉਹ ਮੇਰਾ ਸ਼ੌਕੀਨ ਭਰਾ ਆ ਗਿਆ, ਉਹ 50 ਲੱਖ ਦੀ ਫੋਰਚੂਨਰ ਕਾਲੀ ਚ, ਉਹ ਥਾਰ ਚ ਆ ਗਿਆ 24-25 ਲੱਖ ਚ, ਉਹ 3 ਲੱਖ ਦੇ ਬੁਲਟ ਤੇ ਆ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ,
ਉਹ ਕਹਿ ਰਵੇ ਮੈਂ Qadian ਦਾ ਮੈਂ ਚੱਲ ਜਾਊਂ, ਜਿਹੜਾ ਕੋਈ 25,000 ਦਾ ਕੋਟ ਪੈਂਟ, 22,000, 20,000, 18,000, ਓਏ ਉਦਾਂ ਦੇ ਕੋਟ ਪੈਂਟ ਹੈਗੇ Qadian 'ਚ।
Qadian ਆ ਗਿਆ। ਹਾਂ ਬਿਲਕੁਲ ਜੀ, ਹਾਂ ਹੈਗੇ, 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 ਉਹ ਵੀ ਹੈਗੇ ਆ, ਪਰ 25,000, 20,000, 28,000 ਦੇ ਉਹ ਵੀ ਨਹੀਂ ਲੱਗਣੇ। ਆ ਚੈੱਕ ਕਰੋ ਅਲਟਰਾ, ਆ ਚੈੱਕ ਕਰੋ ਇਟਾਲੀਅਨ ਫੈਬਰਿਕ ਦੇ ਵਿੱਚ ਦੇ ਰਹੇ ਆ। ਇਹ ਵੀ ਕੋਟ ਪੈਂਟ 5000, 6000, 8000 ਚ ਸਟਿਚ ਕਰਕੇ ਲੈ ਜਾਓ। ਰੰਗ ਬਹੁਤ ਆ, ਚਾਹੇ ਲਾਈਨਿੰਗ ਵਾਲਾ ਬਣਾ ਲਓ, ਉਹ ਬਲੇਜ਼ਰ ਬਣਾ ਲਓ। ਉਹ ਹੁਣ ਅਫਸਰਸ਼ਾਹੀ ਦੀ ਗੱਲ ਕਰ ਲੈਨੇ ਆ, ਡੀਸੀ ਸਾਹਿਬ ਦੀ ਗੱਲ ਕਰ ਲੈਨੇ ਆ, ਐਸਐਚਓ ਸਾਹਿਬ ਦੀ ਗੱਲ ਕਰ ਲੈਨੇ ਆ, ਓਏ ਵੱਡੇ ਵੱਡੇ ਤਹਿਸੀਲਦਾਰਾਂ ਦੀ ਗੱਲ ਕਰ ਲੈਨੇ ਆ। ਆ ਰਾਇਲ ਕਲਾਸ, ਆ ਸਰਦੀਆਂ ਦੇ ਲਗਜ਼ਰੀ ਬਲੇਜ਼ਰ ਵੀ ਬਣ ਜਾਣਗੇ।
ਓਏ ਆਹ ਦੇਖੋ, ਉਹ ਭਾਵੇਂ ਤੁਸੀਂ ਏਦਾਂ ਦਾ ਕੋਟ ਪੈਂਟ ਲੈ ਲਓ, ਉਹ ਭਾਵੇਂ ਏਦਾਂ ਦਾ ਬਣਾ ਲਓ, ਉਹ ਪਿੰਡਾਂ ਦੇ, ਸ਼ਹਿਰਾਂ ਦੇ, ਆਮ ਘਰਾਂ ਦੇ ਕਾਕੇ ਵੀ ਉਹ ਟੌਪ ਦੇ ਮਾਡਲਾਂ ਵਰਗੇ, ਉਹ ਸਿੰਗਰਾਂ ਵਰਗੇ, ਉਹ ਹੀਰੋ ਵਰਗੇ ਬਣਾ ਦਿਆਂਗੇ। ਸਾਡੇ ਕੋਲ ਹਰ ਤਰ੍ਹਾਂ ਦਾ ਕੱਪੜਾ ਵੀ ਮਿਲ ਜੂ, ਸਾਡੇ ਕੋਲ ਹਰ ਤਰ੍ਹਾਂ ਦੀ ਸਟਿਚਿੰਗ ਵੀ ਮਿਲ ਜੂ, ਸਾਡੇ ਕੋਲ ਹਰ ਤਰ੍ਹਾਂ ਦੀ ਮੈਚਿੰਗ ਵੀ ਮਿਲ ਜੂ। ਮਤਲਬ ਹਰ ਇੱਕ ਚੀਜ਼ ਇੱਕੋ ਹੀ ਛੱਤ ਹੇਠਾਂ। ਉਹ ਵਿਆਹ ਜਾਣਾ ਨਾ, ਵਿਆਹ ਤੁਸੀਂ ਕੋਟ ਪੈਂਟ ਤਾਂ ਪਾ ਲਿਆ, ਜਿਹੜੇ ਮੁੰਡੇ ਦਾ ਵਿਆਹ ਆ, ਹੁਣ 40,000 ਦੀ ਸ਼ੇਰਵਾਨੀ ਨਹੀਂ ਲੈਣੀ ਪੈਣੀ ਤੁਹਾਨੂੰ, 45,000 ਦੀ ਲੈਣੀ ਪੈਣੀ। ਰੇਟ ਸੁਣ ਲਓ ਮਾੜਾ ਜਿਹਾ, ਨੀਂਦ ਉੱਡ ਜਾਣੀ ਨੀਂਦ।
ਆ ਜਾਓ, ਆ ਜਾਓ। ਕੋਈ 10,000 ਸ਼ੇਰਵਾਨੀ ਦਾ ਰੈਂਟ ਦਿੰਦਾ, ਕੋਈ 15,000 ਸ਼ੇਰਵਾਨੀ ਦਾ ਰੈਂਟ ਦਿੰਦਾ, ਕੋਈ ਲੱਖ ਲੱਖ ਦੀ ਚੰਡੀਗੜ੍ਹ ਮੋਹਾਲੀਓਂ ਸ਼ੇਰਵਾਨੀ ਬਣਾ ਕੇ ਲਿਆਂਦਾ। ਆ ਚੱਕੋ ਸ਼ੇਰਵਾਨੀਆਂ ਆ ਗਈਆਂ 6500, 7000, 8000, 9000 'ਚ ਲੈ ਜਾਓ। ਸ਼ੇਰਵਾਨੀ ਆਪਦੀ ਸਟਿਚ ਕਰਕੇ ਲੈ ਜਾਓ, ਆਪਦੇ ਨਾਪ ਦੀ ਲੈ ਜਾਓ।
ਇੱਦਾਂ ਦੇ ਰੰਗ ਡਿਜ਼ਾਈਨ ਬਣਾ ਲਓ, ਲੌਂਗ ਦੇ ਵਿੱਚ ਲੈ ਜਾਓ, ਸ਼ਾਰਟ ਦੇ ਵਿੱਚ ਲੈ ਜਾਓ। ਮਤਲਬ ਜਿਹੜੀ ਬਾਜ਼ਾਰ 'ਚ ਤੁਸੀਂ ਸ਼ੇਰਵਾਨੀ 15,000 ਰੁਪਏ ਦੀ ਲੈਂਦੇ ਹੋ, ਅਸੀਂ 6500 ਰੁਪਏ 'ਚ ਸਿਲਾਈ ਕਰਕੇ ਦੇ ਦਿਆਂਗੇ। ਇਸ ਤੋਂ ਸ਼ੁਰੂਆਤ ਹੋ ਜਾਂਦੀ ਆ, ਉਦੋਂ ਉੱਪਰ 10,000, 12,000, 15,000, 20,000, ਜਿੱਦਾਂ ਦੀ ਚੀਜ਼ ਜਿੱਦਾਂ ਦਾ ਡਿਜ਼ਾਈਨ, ਜਿੱਦਾਂ ਦਾ ਰੰਗ ਚਾਹੀਦਾ ਲੈ ਜਾਓ, ਮੈਚ ਕਰ ਕਰਕੇ ਭੇਜਾਂਗੇ।
ਲਓ ਜੀ, ਵਿਆਹ ਦੀ ਤਿਆਰੀ ਹੋ ਗਈ, ਹੁਣ ਕਹਿੰਦੇ ਤਿਆਰੀ ਕਰਨੀ ਆ ਮਹਿੰਦੀ ਹਲਦੀ ਦੀ, ਐਦਾਂ ਦੇ ਇੱਕੋ ਜਿਹੇ ਕੁੜਤੇ ਬਣਾਉਣੇ ਆ। ਕੁਝ ਸ਼ਹਿਰੀ ਲੋਕ ਵੀ ਸਾਡੀ ਵੀਡੀਓ ਦੇਖਦੇ ਆ, ਉਹਨਾਂ ਲਈ ਸਪੈਸ਼ਲ ਆਈਟਮਾਂ, ਸਪੈਸ਼ਲ ਲਗਜ਼ਰੀ ਰਾਇਲ ਕਲਾਸ ਆਈਟਮਾਂ। ਆ ਚੈੱਕ ਕਰੋ, ਚਿਕਨ ਦੇ ਕੁੜਤੇ, ਓਏ ਕਰੇਬ ਦੇ ਕੁੜਤੇ, ਓਏ ਸਿਲਕ ਦੇ ਕੁੜਤੇ, ਇੱਕੋ ਜਿਹੀ ਥੀਮ ਬਣਾ ਲਓ। ਉਹ ਭਾਜੀ ਹੋਰ ਕੀ ਚਾਹੀਦਾ? ਕੱਪੜਾ ਸਸਤਾ, ਟੇਲਰ ਵਧੀਆ, ਸਟਿਚਿੰਗ ਵੀ ਸਸਤੀ। Qadian ਦੇ ਵਿੱਚ ਆ ਜਾਓ, ਰਾਇਲ ਕਲਾਸ ਸ਼ੋਰੂਮ ਹੈ ਜਿੱਥੇ ਰੇਟ ਬਹੁਤ ਘੱਟ ਹੈ, ਚੀਜ਼ ਬਹੁਤ ਵਧੀਆ, ਆਰਾਮਦਾਇਕ। ਤੁਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਡਰੈਸਾਂ ਸਾਰਾ ਇੱਕੋ ਛੱਤ ਹੇਠਾਂ। ਤੁਸੀਂ ਕਿਸੇ ਵੀਰ ਨੇ ਸ਼ਾਪਿੰਗ ਕਰਨੀ ਹੈ, ਕਿਸੇ ਭੈਣ ਨੇ ਆਪਦੇ ਵਿਆਹ ਲਈ ਸ਼ਾਪਿੰਗ ਕਰਨੀ ਹੈ, ਤੇ ਹੱਥ ਜੋੜ ਕੇ ਬੇਨਤੀ ਹੈ, Qadian ਦੇ ਵਿੱਚ ਆ ਜਾਓ, Qadian ਦੇ ਵਿੱਚ ਆ ਜਾਓ, ਬੁੱਟਰ ਰੋਡ ਤੇ ਆ ਜਾਓ, ਫਾਇਦੇ ਵੱਡੇ ਕਰੋਗੇ। ਪਹਿਲਾਂ ਆ ਕੇ ਦੇਖੋ, ਰੇਟ ਦੇਖੋ, ਕੁਆਲਿਟੀ ਦੇਖੋ, ਫਿਰ ਤੁਸੀਂ ਸਾਡੇ ਤੋਂ ਚੀਜ਼ ਖਰੀਦਿਓ।
ਦੇਖੋ ਜੀ, Qadian ਚ ਆ ਜਾਓ, 4 ਦਿਨ ਦੀ ਵੱਡੀ ਸੇਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 23 ਜੂਨ ਤੱਕ। ਆਮ ਘਰਾਂ ਦੇ ਭਰਾਵਾਂ ਦਾ, ਖਾਸ ਘਰਾਂ ਦੇ ਭਰਾਵਾਂ ਦਾ ਫਾਇਦਾ ਬਹੁਤ ਕਰਾਂਗੇ। ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀ, ਬਲੇਜ਼ਰ, ਵਾਸਕੋਟ, ਡਿਜ਼ਾਈਨਰ ਕੁੜਤੇ ਪਜਾਮੇ, ਪੱਗਾਂ, ਪੈਂਟਾਂ, ਸ਼ਰਟਾਂ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਮਤਲਬ ਇੱਕੋ ਹੀ ਛੱਤ ਹੇਠਾਂ ਸਾਰੀਆਂ ਚੀਜ਼ਾਂ। ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, ਤੁਹਾਨੂੰ ਪਤਾ ਇਸ ਗੱਲ ਦਾ? ਉਹ ਵੀ ਆ ਕੇ ਲੈ ਜਿਓ ਭਾਵੇਂ। ਹਰ ਚੀਜ਼ ਦਾ ਵੱਡਾ ਫਾਇਦਾ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Qadian.